ਜਦੋਂ ਅਸੀਂ ਆਪਣੇ ਕਲਚਰ ਨੂੰ ਦੇਖਦੇ ਹਾਂ, ਇਹਨੂੰ ਸੰਭਾਲ ਕੇ ਰੱਖਣ ਦੀ ਜ਼ਰੂਰਤ ਹੈ। ਇਹ ਸਾਡਾ ਵਿਰਸਾ ਆ, ਪੰਜਾਬੀ, ਪੰਜਾਬੀ ਬੋਲੀ, ਸਾਡੇ ਤਿਉਹਾਰ, ਸਾਡੀਆਂ ਤੀਆਂ, ਇਹ ਸਾਰਾ ਕੁਝ ਜਿਹੜਾ ਨਾ, ਇਹ ਅਗਲੀ ਜਨਰੇਸ਼ਨ ਦੇ ਲਈ ਵੀ ਸਿੱਖਣ ਦਾ ਇੱਕ ਮੌਕਾ ਆ।
ਜੀ ਮੈਂ ਮਾਵਾਂ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਉਹ ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਇਹ ਚੀਜ਼ਾਂ ਬਾਰੇ ਦੱਸਣ, ਜਾਗਰੂਕ ਕਰਨ, ਉਹਨਾਂ ਨੂੰ ਐਟਲੀਸਟ ਸੂਟ ਜ਼ਰੂਰ ਸਵਾ ਕੇ ਦੇਣ ਤਾਂ ਕਿ ਉਹ ਇਹਨਾਂ ਤਿਉਹਾਰਾਂ ਤੇ ਇਹਨਾਂ ਤੇ ਪਾਉਣ।
ਕਿੰਨਾ ਟਾਈਮ ਲੱਗਿਆ ਤੁਹਾਨੂੰ ਤਿਆਰ ਹੋਣ?
ਮੈਨੂੰ ਤੇ ਲੱਗਾ ਅੱਜ।
ਹਾਂਜੀ, ਇੰਪੋਰਟੈਂਟ ਫੰਕਸ਼ਨ ਸੀ ਤਾਂ ਉਹਦੇ ਲਈ ਤਿਆਰ ਹੋ ਕੇ ਆਉਣਾ ਬਣਦਾ ਸੀ।
ਮਾਵਾਂ ਤੁਹਾਨੂੰ ਮੈਸੇਜ ਭੇਜਣਾ ਸ਼ੁਰੂ ਕਰ ਦਿੰਦੀਆਂ ਵੀ ਆ ਗਿਆ ਸਾਵਨ, ਆਉਣਾ ਆ, ਤੇ ਅਸੀਂ ਵੀ ਭਰਾ ਦੀ ਵੇਟ ਕਰਦੇ ਰਹਿੰਦੇ ਆ। ਔਰ ਅਸੀਂ ਤੇ ਇਹੀ ਕਹਿੰਦੇ, ਪਹਿਲਾਂ ਪੀਪਾ ਭੇਜੋ, ਉਹ ਪੀਪਾ ਆਏਗਾ ਫਿਰ ਆਵਾਂਗੇ। ਤੇ ਬੜੇ ਚਾਅ ਨਾਲ ਪੇਰੈਂਟਸ ਬੁਲਾਉਂਦੇ ਨੇ ਤੇ ਬੜੇ ਚਾਅ ਨਾਲ ਅਸੀਂ ਜਾਈਦਾ ਹੈ ਔਰ ਬਹੁਤ ਅੱਛਾ ਲੱਗਦਾ ਹੈ।
ਸੰਧਾਰਾ ਦਾ ਇਹ ਸਿੰਬਲ ਹੀ ਇਹੀ ਹੈ ਜੀ, ਪੀਪੇ ਵਾਲੇ ਬਿਸਕਿਟ।
ਮੇਰੇ ਗ੍ਰੈਂਡਫਾਦਰ, ਉਹਨਾਂ ਨੂੰ ਇੰਨਾ ਸ਼ੌਕ ਹੁੰਦਾ ਸੀਗਾ ਆਪਣੀ ਦੇਖਣ ਦੇ ਲਈ ਕਿ ਧੀਆਂ ਨੂੰ ਕਿ ਤੁਸੀਂ ਸਾਰੇ ਸੱਜਦੇ ਹੋ। ਉਹਨਾਂ ਨੇ ਚੂੜੀਆਂ ਦਾ ਬੰਦੋਬਸਤ ਕਰਨਾ, ਮਹਿੰਦੀ ਦਾ ਕਰਨਾ, ਗੁਲਗੁਲੇ, ਇਹ ਸਭ ਕੁਝ ਬਣਾ ਕੇ। ਔਰ ਮੈਨੂੰ ਹਲੇ ਤੱਕ ਯਾਦ ਹੈ ਕਿ ਸਾਡੇ ਤੋਂ ਜ਼ਿਆਦਾ ਸਾਡੇ ਦਾਦਾ ਜੀ ਨੂੰ ਚਾਅ ਹੁੰਦਾ ਸੀ ਕਿ ਧੀਆਂ ਆਉਣ ਵਾਲੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੱਚੇ, ਸਤਿ ਸ਼੍ਰੀ ਅਕਾਲ ਬੇਟਾ।
ਕਿਵੇਂ ਹੋ?
ਔਰ ਬਹੁਤ ਬਹੁਤ ਇੰਜੋਏ ਕਰ ਰਹੇ।
ਬਹੁਤ ਵਧੀਆ।
ਵਧੀਆ। ਤੇ ਮੈਂ ਨਾ ਇੱਕ ਗੱਲ ਕਹਿਣਾ ਚਾਹਾਂਗੀ, ਅਸੀਂ ਨਾ ਸੁਣਿਆ ਹੈ ਵੀ ਜਿਨ੍ਹਾਂ ਦੇ ਘਰ ਤੀਆਂ ਹੁੰਦੀਆਂ ਨੇ ਨਾ, ਉਹ ਬੜੇ ਕਿਸਮਤ ਵਾਲੇ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ। ਇਸ ਲਈ ਗੁਰੂ ਮਹਾਰਾਜ ਦੀ ਮਿਹਰ ਹੈ ਜੀ, ਬੇਟੀ ਮੇਰੀ ਵੱਡੀ ਹੈ ਜੀ, ਉਸ ਤੋਂ ਛੋਟਾ ਮੇਰਾ ਬੇਟਾ ਹੈ ਜੀ।
ਅਸੀਂ ਵੀ ਦੇਖਿਆ ਵੀ ਕਹਿੰਦੇ ਨੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ। ਦੇਖੋ, ਜੇ ਤੀਆਂ ਦਾ ਤਿਉਹਾਰ ਹੈ, ਉਹ ਜਿਵੇਂ ਇੱਥੇ ਆਪਾਂ ਹਰਦੀਪ ਕੌਰ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਟੱਪੇ, ਘੋੜੀਆਂ, ਇਹ ਉਹ ਚੀਜ਼ਾਂ ਸੀ ਜਿਹੜੀਆਂ ਅੱਜ ਕੱਲ੍ਹ ਦੀਆਂ ਨਵੇਂ ਬੱਚੇ ਭੁੱਲਦੇ ਜਾ ਰਹੇ ਸੀ, ਹਨਾ। ਇਹ ਚੀਜ਼ਾਂ ਨੂੰ ਆਪਾਂ ਹੁਣ ਜਿਹੜੀ ਹੈ ਸਾਡੀ ਸਰਕਾਰ ਨੇ ਇਸ ਚੀਜ਼ਾਂ ਨੂੰ ਰਿਵਾਈਵ ਕੀਤਾ ਹੈ। ਜਿਵੇਂ ਬੈਲ ਗੱਡੀਆਂ ਦੀ ਰੇਸ ਹੋ ਗਈ, ਇਹ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਪਿੱਛੇ ਹੁੰਦੀਆਂ ਜਾਂਦੀਆਂ ਸੀ। ਪੰਜਾਬ ਸਰਕਾਰ, ਮਾਨ ਸਰਕਾਰ ਜੀ ਇਸ ਲਈ ਹਮੇਸ਼ਾ ਤਿਆਰ ਹੈ ਕਿ ਅਸੀਂ ਆਪਣੀਆਂ ਪੁਰਾਣੀਆਂ ਰਵਾਇਤਾਂ, ਖੇਡਾਂ, ਉਸ ਚੀਜ਼ ਨੂੰ ਰਿਵਾਈਵ ਕਰੀਏ।
ਬਿਲਕੁਲ। ਮੈਮ, ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਦੇਖੋ, ਬਹੁਤ ਅੱਛਾ ਹੈ। ਸਾਨੂੰ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਆਪਣੇ ਕਲਚਰ ਨੂੰ ਦੇਖਦੇ ਹਾਂ। ਇਹਨੂੰ ਸੰਭਾਲ ਕੇ ਰੱਖਣ ਦੀ ਜ਼ਰੂਰਤ ਹੈ। ਇਹ ਸਾਡਾ ਵਿਰਸਾ ਆ, ਪੰਜਾਬੀ, ਪੰਜਾਬੀ ਬੋਲੀ, ਸਾਡੇ ਤਿਉਹਾਰ, ਸਾਡੀਆਂ ਤੀਆਂ, ਇਹ ਸਾਰਾ ਕੁਝ ਜਿਹੜਾ ਨਾ, ਇਹ ਅਗਲੀ ਜਨਰੇਸ਼ਨ ਦੇ ਲਈ ਵੀ ਸਿੱਖਣ ਦਾ ਇੱਕ ਮੌਕਾ ਆ। ਇਸ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ।
ਅਸੀਂ ਦੇਖਦੇ ਹਾਂ ਵੀ ਜਿਵੇਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਪਰ ਜਿਹੜਾ ਅਸੀਂ ਕੁੜੀਆਂ ਨੂੰ ਦੇਖਦੇ ਹਾਂ ਅੱਜਕੱਲ ਵੈਸਟਰਨ ਕਲਚਰ ਵੱਲ ਜਾ ਰਹੀਆਂ ਨੇ। ਵਧੀਆ ਗੱਲ ਹੈ, ਵੈਸਟਰਨ ਨੂੰ ਵੀ ਅਪਣਾਉਣਾ ਚਾਹੀਦਾ, ਪਰ ਪੰਜਾਬ ਨੂੰ ਭੁੱਲਣਾ ਨਹੀਂ ਚਾਹੀਦਾ। ਮੈਮ, ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗੀ।
ਹਾਂਜੀ।
ਜਿਹੜੀ ਕੁੜੀਆਂ ਨੇ ਅੱਜਕੱਲ ਵੈਸਟਰਨ ਕਲਚਰ ਵੱਲ ਜ਼ਿਆਦਾ ਜਾ ਰਹੀਆਂ ਨੇ, ਜਾਣਾ ਚਾਹੀਦਾ ਹੈ, ਵਧੀਆ ਗੱਲ ਹੈ, ਪਰ ਆਪਣੇ ਪੰਜਾਬ ਦੇ ਵਿਰਸੇ ਨੂੰ ਨਹੀਂ ਭੁੱਲਣਾ ਚਾਹੀਦਾ।
ਆਪਣੇ ਪੰਜਾਬ ਦਾ ਵਿਰਸਾ ਇੰਨਾ ਕੀਮਤੀ ਹੈ ਜੀ, ਇਹ ਵੈਸੇ ਤਾਂ ਕੋਈ ਭੁੱਲ ਹੀ ਨਹੀਂ ਸਕਦਾ, ਪਰ ਜਿਹੜਾ ਭੁੱਲ ਰਿਹਾ ਉਹਨਾਂ ਦੀ ਗਲਤੀ ਹੈ। ਇਹੋ ਜਿਹੇ ਰਿਵਾਈਵਲ ਐਫਰਟਸ ਹੋ ਹੀ ਜਾਣਗੇ ਤੇ ਕਦੇ ਵੀ ਨਹੀਂ ਭੁੱਲਦੇ ਜੀ।
ਇਹਦੇ ਲਈ ਜੀ ਮੈਂ ਮਾਵਾਂ ਨੂੰ ਜ਼ਰੂਰ ਬੇਨਤੀ ਕਰਾਂਗੀ ਕਿ ਉਹ ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਇਹ ਚੀਜ਼ਾਂ ਬਾਰੇ ਦੱਸਣ, ਜਾਗਰੂਕ ਕਰਨ, ਉਹਨਾਂ ਨੂੰ ਐਟਲੀਸਟ ਸੂਟ ਜ਼ਰੂਰ ਸਵਾ ਕੇ ਦੇਣ ਤਾਂ ਕਿ ਉਹ ਇਹਨਾਂ ਤਿਉਹਾਰਾਂ ਤੇ ਇਹਨਾਂ ਤੇ ਪਾਉਣ।
ਬਿਲਕੁਲ, ਤੇ ਅਸੀਂ ਦੇਖਦੇ ਤੁਸੀਂ ਸੂਟਾਂ ਦੀ ਗੱਲ ਕਰੀਏ, ਅਸੀਂ ਦੇਖਦੇ ਵੀ ਸੂਟ ਤਾਂ ਬਣਾਉਂਦੇ ਨੇ, ਪਰ ਸੂਟਾਂ ਵਿੱਚ ਵੀ ਵੈਸਟਰਨ ਵਾਲਾ ਡਿਜ਼ਾਈਨ ਪਾ ਦਿੰਦੇ ਨੇ ਕੁੜੀਆਂ ਅੱਜਕੱਲ੍ਹ।
ਨਹੀਂ ਜੀ, ਆਹ ਦੇਖੋ ਕਿੱਡਾ ਵਧੀਆ ਪਾਇਆ ਮੈਮ ਨੇ, ਹੈਂ। ਇਹ ਤੇ ਕੋਈ ਵੈਸਟਰਨ ਨਹੀਂ ਹੈਗਾ।
ਮੈਂ ਉਹੀ ਕਹਿ ਸੀ, ਕਿੰਨਾ ਟਾਈਮ ਲੱਗਿਆ ਤੁਹਾਨੂੰ ਤਿਆਰ ਹੋਣ ਨੂੰ?
ਮੈਨੂੰ ਤੇ ਲੱਗਾ ਅੱਜ।
ਦੇਖੋ, ਇੰਨਾ ਇੰਪੋਰਟੈਂਟ ਫੰਕਸ਼ਨ ਸੀ ਤਾਂ ਉਹਦੇ ਲਈ ਤਿਆਰ ਹੋ ਕੇ ਆਉਣਾ ਬਣਦਾ ਸੀ।
ਹਾਂਜੀ।
ਬਿਲਕੁਲ ਜੀ, ਤੇ ਅਸੀਂ ਦੇਖਦੇ ਹਾਂ ਵੀ ਜਦ ਤੀਆਂ ਦਾ ਤਿਉਹਾਰ ਹੁੰਦਾ ਹੈ ਤਾਂ ਸੰਧਾਰਾ ਭੇਜਦੇ ਨੇ ਮਾਇਕੇ ਵਾਲੇ ਸਾਰੇ। ਤੁਹਾਡਾ ਮਤਲਬ ਕਿਵੇਂ ਦਾ ਹੁੰਦਾ ਸੀ ਉਸ ਟਾਈਮ ਤੇ?
ਨਹੀਂ ਦੇਖੋ, ਇਹ 2 ਮਹੀਨਾ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ। ਮਾਵਾਂ ਤੁਹਾਨੂੰ ਮੈਸੇਜ ਭੇਜਣਾ ਸ਼ੁਰੂ ਕਰ ਦਿੰਦੀਆਂ ਵੀ ਆ ਗਿਆ ਸਾਵਨ ਆਉਣਾ ਆ, ਤੇ ਅਸੀਂ ਵੀ ਭਰਾ ਦੀ ਵੇਟ ਕਰਦੇ ਰਹਿੰਦੇ ਆ। ਔਰ ਅਸੀਂ ਤੇ ਇਹੀ ਕਹਿੰਦੇ ਪਹਿਲਾਂ ਪੀਪਾ ਭੇਜੋ, ਉਹ ਪੀਪਾ ਆਏਗਾ ਫੇਰ ਆਵਾਂਗੇ। ਤੇ ਬੜੇ ਚਾਅ ਨਾਲ ਪੇਰੈਂਟਸ ਬੁਲਾਉਂਦੇ ਨੇ ਤੇ ਬੜੇ ਚਾਅ ਨਾਲ ਅਸੀਂ ਜਾਈਦਾ ਹੈ ਔਰ ਬਹੁਤ ਅੱਛਾ ਲੱਗਦਾ ਹੈ।
ਤੇ ਅੱਜ ਕੱਲ੍ਹ ਅਸੀਂ ਦੇਖਦੇ ਵੀ ਆਨਲਾਈਨ ਦਾ ਜ਼ਮਾਨਾ ਹੈ ਨਾ, ਅਸੀਂ ਸੋਚਦੇ ਹਾਂ ਵੀ ਕੋਈ ਨਾ ਪੇਟੀਐਮ ਕਰ ਦੋ, ਚਲ ਗੂਗਲ ਪੇ ਕਰ ਦੋ, ਕੋਈ ਚੱਕਰ ਨਹੀਂ, ਪਰ ਜਿਹੜਾ ਸੰਧਾਰੇ ਦਾ ਅਸਲੀ ਮਜ਼ਾ ਹੈ ਨਾ, ਉਹ ਪੀਪੇ ਨਾਲ ਲੈ ਕੇ ਬਿਸਕੁਟਾਂ ਨਾਲ ਹੀ ਹੈ।
ਹਾਂਜੀ ਹਾਂ, ਬਿਲਕੁਲ, ਸੰਧਾਰਾ ਦਾ ਇਹ ਸਿੰਬਲ ਹੀ ਇਹੀ ਹੈ ਜੀ, ਪੀਪੇ ਵਾਲੇ ਬਿਸਕਿਟ।
ਬਿਲਕੁਲ ਪੀਪੇ ਨਾਲ ਹੈ।
ਇਹਦੇ ਵਿੱਚ ਤਾਂ ਇੱਕ ਚੀਜ਼ ਹੈ ਜੀ, ਧੀਆਂ ਚਾਹੇ ਦੇਸ਼ ਬੈਠੀਆਂ, ਵਿਦੇਸ਼ ਬੈਠੀਆਂ, ਜਿੱਥੇ ਵੀ ਬੈਠੀਆਂ, ਉਹ ਹਮੇਸ਼ਾ ਇਹ ਚਾਹੁੰਦੀਆਂ ਕਿ ਉਹਨਾਂ ਦੇ ਮਾਪਿਓ ਵੱਲੋਂ ਠੰਡੀ ਹਵਾ ਆਉਂਦੀ ਰਹੇ। ਉਹ ਜੇ ਆਪਣੇ ਮਾਪਿਓ ਵੱਲੋਂ ਸੁਖੀ ਹੈ, ਉਹ ਇੱਕ ਸੁਨੇਹਾ ਆਉਂਦਾ ਸੀ ਕਿ ਬੱਚਿਓ, ਅਸੀਂ ਤੁਹਾਡੇ ਲਈ ਹਮੇਸ਼ਾ ਸੁੱਖ ਮੰਗਦੇ।
ਮੈਂ ਇੱਕ ਲਾਸਟ ਇੱਕ ਜ਼ਰੂਰ ਜਾਨਣਾ ਚਾਹਾਂਗੀ, ਤੁਹਾਡੀ ਫੇਵਰਿਟ ਤੀਜ ਦੀ ਮੈਮਰੀ ਕਿਹੜੀ ਹੈ?
ਤੇ ਇਹ ਨਾ ਮੇਰੇ ਜਦੋਂ ਪਹਿਲਾਂ ਅਸੀਂ ਸੀਗੇ ਤਾਂ ਮੇਰੇ ਗ੍ਰੈਂਡਫਾਦਰ, ਉਹਨਾਂ ਨੂੰ ਇੰਨਾ ਸ਼ੌਕ ਹੁੰਦਾ ਸੀਗਾ ਆਪਣੀ ਦੇਖਣ ਦੇ ਲਈ ਕਿ ਧੀਆਂ ਨੂੰ ਕਿ ਤੁਸੀਂ ਸਾਰੇ ਸੱਜਦੇ ਹੋ। ਉਹਨਾਂ ਨੇ ਚੂੜੀਆਂ ਦਾ ਬੰਦੋਬਸਤ ਕਰਨਾ, ਮਹਿੰਦੀ ਦਾ ਕਰਨਾ, ਗੁਲਗੁਲੇ, ਇਹ ਸਭ ਕੁਝ ਬਣਾ ਕੇ। ਉਹ ਮੈਨੂੰ ਹਲੇ ਤੱਕ ਯਾਦ ਹੈ ਕਿ ਸਾਡੇ ਤੋਂ ਜ਼ਿਆਦਾ ਸਾਡੇ ਦਾਦਾ ਜੀ ਨੂੰ ਚਾਅ ਹੁੰਦਾ ਸੀ ਕਿ ਧੀਆਂ ਆਉਣ ਵਾਲੀਆਂ ਨੇ।
ਬਿਲਕੁਲ।
ਤੁਹਾਡਾ ਕਿਹੜਾ ਦਾ ਫੇਵਰਿਟ?
ਦੇਖੋ ਬੇਟਾ ਜੀ, ਜਿਹੜੇ ਪਹਿਲਾਂ ਛੋਟੇ ਹੁੰਦੇ ਪਿੰਡ ਦੇ ਵਿੱਚ ਜਾਣਾ, ਪਿੰਡਾਂ ਦੇ ਵਿੱਚ ਜਾ ਕੇ ਛੱਪੜ ਦੇ ਕਿਨਾਰੇ ਲੱਗਦੀਆਂ ਸੀ, ਉਹ ਮੈਂ ਦੇਖੀਆਂ ਵੀ ਆ। ਗੁੱਡੀ ਫੂਕਣਾ, ਉਹ ਮੈਂ ਦੇਖਿਆ ਵਾ। ਇੱਕ ਥਾਂ ਤੇ ਘਰ ਤੇ ਵੱਡੀ ਬਜ਼ੁਰਗ ਨੇ ਉਸੇ ਤਰ੍ਹਾਂ ਹੀ ਵੈਣ ਪਾਉਣੇ, ਗੁੱਡੀ ਬਣਾਉਣੀ, ਗੁਲਗੁਲੇ ਪੂੜੇ ਬਣਾਉਣੇ, ਫਿਰ ਉਹਨੂੰ ਸ਼ਮਸ਼ਾਨ ਘਾਟ ਲੈ ਕੇ ਜਾਣਾ। ਇਹ ਉਹ ਚੀਜ਼ਾਂ ਹੈ ਜਿਹੜੀਆਂ ਅੱਜ ਕੱਲ੍ਹ ਦੇ ਬੱਚੇ ਨੇ ਕਿਸੇ ਨੇ ਨਹੀਂ ਦੇਖੀਆਂ ਹੋਣਗੀਆਂ।
Thank you ਜੀ, thank.
Thank you ਬੇਟਾ।